150? 150 ਨਹੀਂ, ਮੈਂ ਇੱਥੇ ਬਸ ਇੱਥੇ ਬਹਿ ਕੇ ਨਾ ਵੇਖ ਕੇ ਲੱਤ ਵੇਖ ਕੇ ਚੁੱਕ ਚੁੱਕ ਰੱਖਣ ਡੇ। ਉਹ ਮੈਨੂੰ ਸ਼ੀਸ਼ੇ 'ਚ ਦਿਖਣ ਡਿਆ ਵਾ ਸੀਨ ਪੂਰਾ। ਵਾਹ। ਤੇ ਤੁਸੀਂ ਇਹ ਗੱਲ ਹੱਸਦਾ ਹੀ ਉਹ। ਲਵਲੀ, ਹਸਾਉਣਾ ਨਹੀਂ ਬਿਲਕੁਲ। ਮੈਂ ਤੁਹਾਨੂੰ ਸਿਰਫ ਇਹ ਗੱਲ ਕਹਿਣੀ ਇੱਥੇ ਬਹਿ ਕੇ, ਸਰਫ ਆ ਗਿਆ ਵਾ, ਤੁਸੀਂ ਕੁੜੀ ਦੇ ਇਦਾਂ ਗੁੱਤਾਂ ਗਾਉਂਦੇ ਹੋਏ ਹੋ ਨਾ, ਲੈ ਗਏ ਇਧਰੋਂ ਦੀ ਤੇ ਆਏ ਉਧਰੋਂ ਦੀ। ਆ ਮੇਰਾ ਪੁੱਤ, ਕੁੜੀ ਦੇ ਆਹ ਟੋਪੀ ਲਾ ਲਓ ਨਾ।
ਹਾਂਜੀ।
ਗੁੱਤਾਂ ਕਰਦੀ ਹੋਵੇਂ ਤੇਰੀ। ਤੇ ਕੁੜੀ ਤਾਂ ਅੱਗੇ ਸਾਡੇ ਕੋਲ ਆ ਕੇ ਰਾਜੀ ਨਹੀਂ ਆ। ਪਹਿਲਾਂ ਤੁਸੀਂ ਮੇਰੀ ਗੱਲ ਸੁਣੋ ਧਿਆਨ ਨਾਲ, ਤੁਸੀਂ ਪਹਿਲਾਂ ਇਹ ਗੱਲ ਕਰਨੀ ਆ, ਮੈਂ ਕਹਿਣਾ ਸਰਫ ਆ ਗਿਆ, ਤੁਸੀਂ ਲਵਲੀ ਨੂੰ ਦੱਸਣਾ, ਮੈਂ ਕਹਿਣਾ ਮੈਂ ਇਹਦੀ ਖਬਰ ਲੈ ਕੇ ਆਉਂਦਾ, ਤੁਸੀਂ ਕਹਿਣਾ ਨਹੀਂ ਕੁਛ ਨਹੀਂ ਕਹਿਣਾ, ਇਹਦਾ ਵਿਆਹ ਕਰੋ। ਮੈਂ ਕਹਿਣਾ ਵਿਆਹ ਤਾਂ ਤੁਸੀਂ ਕਹਿੰਦੇ ਜੇ, ਤੇ ਵਿਆਹ ਤੇ ਤਾਂ ਕਰੀਏ, ਤੇ ਹੁਣ ਵਿਆਹ ਕਰ ਦਾਂਗੇ ਤੇ ਰਹਿਣਾ ਉਹਨੇ ਕਿੱਥੇ ਆ? ਇੱਕ ਦੋ ਤੇ ਕਮਰੇ, ਇੱਕ ਆਹ ਤੇ ਇੱਕ ਉਹ ਵਾਲਾ, ਤੇ ਜਾਂ ਫਿਰ ਉੱਤੇ ਪਾ ਲੈਨੇ ਕਮਰੇ ਤੇ ਫੇਰ ਕਰ ਦਾਂਗੇ। ਇੰਨੀ ਕਾਹਲੀ ਨਾ ਪਾਓ ਸਰ ਜਣੇ ਜੇ, ਸਾਰੀਆਂ ਗੱਲਾਂ ਨੀ ਤੁਸੀਂ ਸੋਚਦੇ। ਤੁਸੀਂ ਕਹਿਣਾ ਪਰ ਜਿੰਨੇ ਅਸੀਂ ਔਖੇ ਆ ਤੇ ਸਾਨੂੰ ਪਤਾ ਵਾ ਉਹ ਕਿੰਨਾ ਬੋਲਿਆ ਵਾ, ਤੇ ਕੀ ਗੱਲ ਇਹਦਾ ਫਰਜ਼ ਨਹੀਂ ਵੀ ਕੰਮ ਕਰੇ, ਘਰ 'ਚ ਰਹਿੰਦਾ ਤੇ ਠੀਕ ਆ, ਇਹਦੇ ਬਾਰੇ ਗੱਲਾਂ ਕਰਨੀਆਂ। ਅਸੀਂ ਕਹਿਣਾ ਚੱਲ ਕੋਈ ਨਹੀਂ ਆ, ਨਿੱਕੀ ਜਿਹੀ ਦਾ ਸੋਚੀਏ।
ਸ਼ੁਰੂ ਕਿੱਥੋਂ ਕਰਨਾ?
ਉਹ ਮੈਂ ਉਹ ਕਰਨਾ ਸ਼ੁਰੂ ਆ ਕੇ ਤੂੰ ਚੱਲ ਚੱਲ ਯਾਰ। ਚੂੜਾ ਸੈੱਟ ਕਰੋ ਜੀ।
2, 1।
ਕੁੜੀ ਨੂੰ ਤਿਆਰ ਤੇ ਕਰੋ ਮਾਸਾ, ਇੱਥੇ ਬੈਠੇ।
ਖਬਰ ਲੈਂਦੇ ਤੁਸੀਂ, ਉਹਦੀ ਕੋਈ ਖਬਰ ਨਹੀਂ ਲੈਣੀ, ਬਸ ਤੁਸੀਂ ਉਹਦਾ ਵਿਆਹ ਕਰ ਦਿਓ।
ਉਹ ਵਿਆਹ ਵੱਲੋਂ ਤੇ ਤੁਸੀਂ ਸਾਰਾ ਟੱਬਰ ਬੜਾ ਕਾਹਲਾ ਪਏ ਜੇ, ਕਾਹਲੇ ਪਏ ਜੇ।
ਕਾਹਲਾ ਪਏ।
ਉਹ ਵਿਆਹ ਵੱਲੋਂ ਤੁਸੀਂ ਸਾਰੇ ਬੜੇ ਕਾਹਲੇ ਪਏ ਜੇ, ਪਰ ਇਹ ਤੇ ਮੈਨੂੰ ਗੱਲ ਦੱਸੋ ਵੀ
ਔਖੇ ਹੋਣ ਦਾ ਤਾਂ ਨਹੀਂ ਪਤਾ, ਪਰ ਜਿੰਨਾ ਅਸੀਂ ਹੁਣ ਔਖੇ ਆ ਨਾ।
ਉਹ ਚੱਲ ਕੋਈ ਗੱਲ ਨਹੀਂ।
ਜਿੰਨਾ ਹੁਣ ਅਸੀਂ ਔਖੇ ਆ ਨਾ, ਉਹਦਾ ਸਾਨੂੰ ਹੀ ਪਤਾ ਵਾ।
ਲੱਗੇ ਜਾਣਾ ਸਕੂਲੇ? ਜਾਣਾ ਵਾ? ਤੈਨੂੰ ਸਕੂਲੇ ਨਾ ਮੈਂ ਪਾਵਾਂ ਤੇਰੀ ਮੈਂ ਧੌਣ ਘੁੱਟ ਦੇਣੀ। 2, 1। ਉਦਾਂ ਕਿਤੇ ਵਿਹਲੇ ਰਹਿਣ ਦਾ ਮੁਕਾਬਲਾ ਹੁੰਦਾ ਨਾ ਲਵਲੀ, ਤੇ ਤੈਨੂੰ ਪਹਿਲਾ ਨੰਬਰ ਮਿਲਣਾ ਸੀ ਉਹ ਚੋਂ।
ਓ ਭਰਾ, ਕੀ ਗੱਲ ਹੋ ਗਈ ਆ?
ਹੱਸਣ ਖੇਡਿਆ ਵਾ ਮਾਮਾ।
ਤੂੰ ਅਸਲ 'ਚ ਨਾ ਬਹੀਂ ਨਾ, ਮੈਂ ਕਹਿਣ ਡਿਆ ਵਾਂ।
ਲਵਲੀ, ਉਦਾਂ ਕਿਤੇ ਵਿਹਲੇ ਰਹਿਣ ਦਾ ਮੁਕਾਬਲਾ ਹੁੰਦਾ ਨਾ ਕੋਈ, ਤੇ ਤੈਨੂੰ ਪਹਿਲਾ ਨੰਬਰ ਮਿਲਣਾ ਸੀ ਉਹ ਚੋਂ।
ਓ ਯਾਰ, ਕੀ ਗੱਲ ਹੋ ਗਈ ਆ? ਜੇ ਘਰ ਰਹਿਣਾ ਵਾਂ ਤਾਂ ਵੀ ਨੀ ਤੁਸੀਂ ਜੀਣ ਦਿੰਦੇ, ਹੁਣ ਆਣ ਕੇ ਲੰਮੇ ਪਿਆ ਵਾਂ ਤਾਂ ਵੀ ਨੀ ਜੀਣ ਦਿੰਦੇ। ਨਹੀਂ, ਉਹ ਬੰਦਿਆਂ ਨੇ ਪਾਈ ਆ।
ਬੰਦਿਆਂ ਨੇ ਤੇ ਪਾਈ ਆ ਤੇ ਪਵਾਉਣੀ ਆ ਫਿਰ, ਜਦੋਂ ਪੈਸੇ ਦੇ ਕੇ ਤਿੰਨੇ ਬੰਦੇ ਅਸੀਂ ਝੋਟੇ ਜਿੰਨੇ ਆ, ਅਸੀਂ ਖਾਦ ਨਹੀਂ ਪਾ ਸਕਦੇ ਛੇਆਂ ਕਿੱਲਿਆਂ ਨੂੰ?
ਝੋਟੇ ਜਿੰਨੇ।
ਝੋਟੇ ਵਰਗੇ ਆ, ਚੱਲ। ਤਿੰਨੇ ਪਿਓ ਪੁੱਤ ਅਸੀਂ ਝੋਟੇ ਵਰਗੇ ਆ, ਕੀ ਗੱਲ ਅਸੀਂ ਛੇਆਂ ਕਿੱਲਿਆਂ ਨੂੰ ਖਾਦ ਨਹੀਂ ਪਾ ਸਕਦੇ?
ਆਇਆ ਘਰੇ।
ਤੇ ਜੋਬਨ ਵਿਚਾਰਾ ਖਾਦ ਖਿਲਾਰਦਾ ਖਿਲਾਰਦਾ ਕਹਿੰਦਾ, "ਡੈਡੀ ਮੈਂ ਲੈ ਆਵਾਂ," ਉਹ ਤੇ ਆਇਆ ਨਹੀਂ ਅਜੇ ਤੱਕ।
ਉਹ ਚੱਲ ਕੋਈ ਗੱਲ ਨਹੀਂ, ਉਹਨੇ ਕਿਹੜੀ ਖਾਦ ਖਿਲਾਰੀ, ਖਾਦ, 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 ਖਾਦ। ਖਾਦ ਤੇ ਡੈਡੀ ਬੰਦੇ ਖਿਲਾਰਨ ਡੇ ਸੀ।
ਤੇ ਲਾਗੇ।
ਉਹ ਮੈਨੂੰ ਨਹੀਂਗਾ ਪਤਾ, ਮੈਂ ਹੁਣ ਜਾਣਾ ਤੇ ਜਾਣਾ ਹੀ ਆ ਉੱਥੇ ਨਾਨਕੇ।
ਜੱਬਲੀਆਂ ਨਹੀਂ ਮਾਰੀ ਦੀਆਂ ਹੋਈ ਦੀਆਂ। ਚੱਲ ਮੈਂ ਰੋਟੀ ਦਵਾਂ ਤੇ ਰੋਟੀ ਖਾ ਆਰਾਮ ਨਾਲ। ਤੁਹਾਡੀ ਨਹੀਂ ਮੈਂ ਸੁਣਦੀ ਕਿਸੇ ਦੀ ਵੀ।
ਆ ਵੇਖ ਲਓ, ਤੁਹਾਡੇ ਹੁੰਦਿਆਂ ਨਹੀਂ ਹਟਣ ਡੇ ਤੇ ਬਾਅਦ ਚ। ਆ ਵੇਖ ਲਓ, ਤੁਹਾਡੇ ਹੁੰਦਿਆਂ ਨਹੀਂ ਹਟਣ ਡੇ।
ਬੋਲਦੇ ਨਹੀਂ, ਬੋਲਦੇ ਨਹੀਂ।
ਹਾਂ।
ਇੱਥੇ ਲੰਮੇ ਪੈ ਰਹੇ ਹੋ, ਮਾੜਾ ਮੋਟਾ ਘਰ ਵੀ ਵੇਖਿਆ ਕਰੋ ਵੀ ਕੀ ਹੁੰਦਾ ਵਾ।
ਉਹ ਘਰ ਹੁਣ ਕਿਹੜੀ ਗੋਲੀ ਚੱਲ ਗਈ ਆ? ਉਹ
ਛੇਤੀ ਲਵਲੀ ਦੇ ਰਿਸ਼ਤੇ ਦੀ ਗੱਲ ਕਰੋ।
ਕੋਈ ਨਹੀਂ, ਕਰ ਲੈਂਦੇ ਆ ਗੱਲ ਰਿਸ਼ਤੇ ਦੀ। ਰਿਸ਼ਤੇ ਕਿਤੇ ਉਹਦੇ ਇੱਥੇ ਬੜੀ ਲਾਈਨ ਲੱਗੀ ਆ ਗੇਟ ਦੇ ਸਾਹਮਣੇ ਵੀ ਜਿਹੜਾ ਫੜ ਕੇ ਕੁੜੀ ਤੇ ਝੱਟ ਕਰ ਦੇਣਾ ਵਾ।
ਤੇ ਜੇ ਅੱਜ ਨਾ
ਜੇ ਅੱਜ ਨਾ ਕੱਟ ਕੱਟ ਕਰ।
ਜੇ ਅੱਜ ਨਾ ਨਾ ਲੱਭਿਆ ਤੇ ਕੱਲ ਨੂੰ ਉਦਾਂ ਹੀ ਨਹੀਂ ਲੱਭਣਾ।
ਉਹ ਚੱਲ ਕੋਈ ਨਹੀਂ, ਵੇਖਦੇ ਜਾ ਰਿਸ਼ਤਾ ਹੋਣਾ ਵਾ। ਚੱਲ ਯਾਰ, ਘੜੀ ਲੰਮੇ ਪੈਣਾ ਸੀਗਾ ਤੇ ਕੱਟ ਕਰ। ਲੈਣ ਕਿੱਦਾਂ ਕਿੱਦਾਂ
ਆਉ ਕਰਦੇ। ਕਿੰਨੇ ਬਲੂਨ ਲੈਣੇ ਮੇਰੇ ਪੁੱਤ ਨੇ?
ਇੰਨੇ ਬਲੂਨ ਲੈਣੇ ਆ।
ਕਿੰਨੇ ਲੈਣੇ ਆ?
ਤੂੰ ਵੀ ਨਹੀਂ।
ਦੋ।
ਠੀਕ ਹੈ।
ਉਹ ਪਤਾ ਮਹਿੰਗੇ ਹੋਣੇ ਆ।
2 1।
ਯਾਰ ਇਦਾਂ ਕਰਨਾ ਵਾ ਕਿ ਜੋ
ਐਦਾਂ ਕਰੋ ਕੁੜੀ ਨੂੰ ਲੱਗ 1।
ਇਦਾਂ ਕਰਨਾ ਵਾ ਤੇ ਰੁਪਿੰਦਰ ਨੂੰ ਫੋਨ ਲਾਉਣਾ।
ਸੌਰੀ ਸੌਰੀ, ਕੱਟ ਲਿਓ। ਆ ਤੁਹਾਡਾ ਮਾਈਕ ਦੂਜਾ ਨਹੀਂ ਹੈ ਚੱਲਣ ਡਿਆ, ਆ ਚੱਲਣ ਡਿਆ। ਹਾਂ, 1।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਚੱਲਦਾ ਵਾ ਹੁਣ?
ਇਹ ਚੱਲ ਰਿਹਾ। 2 1।
ਹਾਏ, ਇਹ ਤਾਂ ਮੈਨੂੰ ਆਖਣ ਦੇ ਆ ਕਿ ਪਿੰਡ ਆਈ, ਤੇ ਪਿੰਡ ਹੁਣ ਮੈਂ ਜਾਵਾਂ ਕਿੱਦਾਂ? ਇਦਾਂ ਕਰਦੀ ਆ, ਭੈਣ ਨੂੰ ਫੋਨ ਲਾਉਣੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਮੰਮੀ ਨੂੰ ਫੋਨ ਕਰਕੇ ਨਾ ਤੇ ਇਹ ਕਹਿ ਵੀ ਮੈਨੂੰ ਉਹ ਨਹੀਂ, ਰੁਪਿੰਦਰ ਨੂੰ ਮੇਰੇ ਕੋਲ ਘੱਲ ਦੋ। ਹਾਏ, ਇਹ ਤਾਂ ਹੁਣ ਮੈਨੂੰ ਕਹਿੰਦੇ ਆ ਕਿ ਪਿੰਡ ਆਈ।
ਮੰਮੀ ਜੀ।
ਇਹ ਐਂਡ 1।
ਜੋ ਤਾਂ ਇੱਥੇ ਧੁੱਪ ਰਹਿੰਦੀ ਸਾਰਾ ਦਿਨ।
ਹਾਂਜੀ।
ਤੇ ਸਿਆਲ ਚ ਆਣ ਕੇ ਇੱਥੇ ਬਹਿ ਜਾਈਦਾ, ਨਾ ਹਵਾ ਹੀ ਪੈਂਦੀ ਕਿਸੇ ਪਾਸਿਓਂ।
ਉਹ ਤੇ ਹੈਗਾ ਹੀ ਆ, ਉਧਰ ਤੇ ਹੁਣ ਬਹਿਣ ਨੂੰ ਜੀ ਨਹੀਂ ਕਰਦਾ, ਉਦਾਂ ਵੀ ਕਮਰੇ ਬੜੇ ਠੰਡੇ ਠੰਡੇ ਜੇ ਆ।
ਉਧਰ ਧੁੱਪ ਹੀ ਨਹੀਂ ਆਉਂਦੀ ਤੇ ਠੰਡੇ ਹੋਣੇ ਆ।
ਹਾਂਜੀ, ਤੇ ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਦੀ ਸੀ, ਕਰਨੀ ਸੀ, ਕਰਨ ਦੀ ਸੀ।
ਹਾਂ।
ਫੜ ਯਾਰ ਇਹਨੂੰ।
ਫੇਰ ਤੋਂ ਕਰ ਲਓ, ਫੇਰ ਤੋਂ ਕਰ ਲਓ।
1।
ਜੋ ਤੇ ਇੱਥੇ ਇੱਕ ਗੱਲ ਚੰਗੀ ਆ, ਹਾਂ ਵਾ ਇਹੋ ਉਮਰ ਵਾ ਫਿਰਨ ਤੁਰਨ ਦੀ।
ਤੇ ਫਿਰ ਉਹਨੂੰ ਰਹਿਣ ਦੇ, ਵਿਆਹੀ ਨਾ ਹੁਣ ਉਹਨੂੰ, ਉਹਨੂੰ ਫੇਰੇ ਤੋਰੇ ਤੇ ਰੱਖ।
ਐਂਡ 1।
ਜੋਤ ਪੁੱਤ, ਇਹ ਉਧਰ ਲੈ ਜਾ ਤੇ ਜਾ ਕੇ ਕਰ, ਅਸੀਂ ਕੋਈ ਗੱਲ ਕਰ ਲਈਏ।
ਨਹੀਂ ਨਹੀਂ, ਚਾਹ ਬਣਾ।
ਗੱਲ ਨਾ ਕਿਉਂ, ਮੈਂ ਸਮਝਾਇਆ ਵੀ ਸੀ ਵੀ ਤੁਸੀਂ ਕਹੋ ਵੀ
ਜਾ ਜੋਤ ਪੁੱਤ, ਲੈ।
ਜਾ ਜੁੱਤ ਪੁੱਤ।
ਪੁੱਤ ਚੱਲ, ਗਲਤ ਚਲਾ ਗਿਆ, ਚੱਲ ਜਾ ਜਾ।
ਹਾਂ ਤੇ ਬੈਠੀ ਆ ਦੋਵੇਂ ਜਣੇ, ਆਪਣੀ ਗੱਲ ਕਰਨੀ ਆ। ਮੈਂ ਵੀ ਇੱਧਰ ਬੈਠਾ ਯਾਰ। 1।
ਜੋਤ, ਆਸਮਾਨ ਉਧਰ ਲੈ ਜਾ ਤੇ ਨਾਲੇ ਚਾਹ ਬਣਾ ਲਿਆ ਮੇਰਾ ਪੁੱਤ। ਸਾਹਮਣੇ ਮੈਂ ਕੀ ਗੱਲ ਕਰਨੀ ਸੀ ਜੇ ਭਲਕੇ।
1।
ਜੋਤ ਪੁੱਤ, ਇਹ ਉਧਰ ਲੈ ਜਾ ਤੇ ਲੈ ਲਾ।
ਜੋ ਤਾਂ ਸਾਡਾ ਵੀ।
ਬਰਗਰ ਤੁਹਾਡੇ ਬਣ ਐਂਡ 1।
ਜੋਤ ਆ ਪੁੱਤ, ਉਧਰ ਜਾ ਕੇ ਕੰਮ ਕਰ ਲੈ, ਨਾਲੇ ਚਾਹ ਬਣਾ ਲੈ ਲਾ।
ਜੋਤ, ਤੁਹਾਡਾ ਤੇ ਫੇਸ ਨਹੀਂ ਹੋਣਾ, ਤੁਸੀਂ ਕਿਉਂ ਸੁਣੇ? 2 1।
ਰਮਨ ਕੰਮ ਤੇ ਸਾਰਾ ਕਰਦੀ ਆ, ਹੁਣ ਤੂੰ ਕਹਿੰਦੀ ਆ ਵੀ ਜਿੱਦਾਂ ਮੈਂ ਆਰਡਰ ਦਿੰਦੀ ਆ, ਕਦੀ ਚਾਹ ਬਣਾ ਲਾ, ਕਦੀ ਰੋਟੀ ਬਣਾ ਦੇ, ਲੈ ਲਾ।
ਆਰਡਰ ਦਿੰਨੀ ਆ।
ਤੂੰ ਪਹਿਲੀਆਂ ਚੌਧਰਾਂ ਲੱਭਣੀ ਆ। 2 1।
ਰਮਨ, ਤੂੰ ਲੱਭਣੀ ਆ ਪਹਿਲੀਆਂ ਚੌਧਰਾਂ।
ਉਹ ਕਿਹਨੂੰ ਫੋਨ ਕਰ ਦੇਣ ਲੱਗੇ ਜੇ?
ਫੋਨ ਕਿਹਨੂੰ ਕਰਨਾ ਵਾ ਯਾਰ? ਹਾਸੇ ਵਾਲੀ ਕੋਈ ਚੀਜ਼ ਤੇ ਨਹੀਂ ਨੱਪੀ ਇੱਥੇ ਵੀ ਜੀ। ਜੇ ਫਿਰ ਜੋਤ ਉਧਰ ਬੈਠੀ ਇਹ ਹੱਸੀ ਜਾਂਦੀ।
ਗਲਤ ਚਲਾ ਗਿਆ ਹੈ।
ਗਲਤ ਚਲਾ।
2 1।
ਉਹ ਡੈਡੀ ਜੀ, ਕਿਹਨੂੰ ਫੋਨ ਕਰ ਦੇਣ ਲੱਗੇ ਜੇ?
ਉਹ ਫੋਨ ਕਿਹਨੂੰ?
ਯਾਰ ਹਸਾ ਦਿਆ ਮਾਮਾ ਦਿੰਦਾ ਫੁੱਲੀਆਂ ਖਾਣੀਆਂ ਬਾਂਦਰ ਵਾਂ ਮੈਂ।
2 1।
ਕਿਹਨੂੰ ਫੋਨ ਕਰ ਦੇਣ ਲੱਗੇ ਜੇ?
ਫੋਨ ਕਿਹਨੂੰ ਕਰਨਾ ਵਾ? ਤੇਰੀ ਮਾਸੀ ਨੂੰ ਲੱਗੇ ਤੇਰੇ ਰਿਸ਼ਤੇ ਬਾਰੇ ਗੱਲ ਕਰਨ।
ਕੀ ਹੋਇਆ ਵਾ?
ਮੈਂ ਕੀ ਆਖਿਆ?
ਤੇ ਤੂੰ ਕੋ ਕੀਤਾ?
ਲੈ।
ਕੀਤਾ ਭਾਜੀ ਨੇ।
ਕੀਤਾ ਤੇ ਹੈਗਾ ਹੂੰ ਤੇ ਕੀਤਾ।
ਮੈਂ ਕਿਹਾ ਗਲਤ ਹੋ ਗਿਆ ਫਿਰ।
ਕੁੜੀ ਜਾ ਤੂੰ ਉੱਥੇ ਜਾ ਪੁੱਤ ਮੇਰਾ।
ਮੈਂ ਫਿਰ ਗਲਤ ਹੋ ਗਿਆ।
ਨਹੀਂ ਕੀਤਾ ਸੀ, ਹੂੰ ਤੇ ਕੀਤਾ ਸੀ।
2 1।
ਹਾਏ ਹਾਏ, ਲਵਲੀ ਕਿੱਦਾਂ ਦੀ ਗੱਲ ਕਰ ਗਿਆ ਵਾ ਵੀ ਕਿਸੇ ਨੂੰ ਕਿਉਂ ਨਾ, ਜਦੋਂ ਲੱਭਣੀ ਹੋਊ ਆਪੇ ਲੱਭ ਲਾਂਗੇ। ਜਿਹੜਾ ਸਾਰਾ ਦਿਨ ਅੱਡਿਆਂ ਤੇ ਰਹਿੰਦਾ ਵਾ, ਕਿਤੇ ਹੈ ਤੇ ਨਹੀਂ ਇਹਦੀ ਗੱਲਬਾਤ।
ਮੈਂ ਤਾਂ ਡਰ ਲੱਗਣ ਡਿਆ ਵਾ ਕਿਤੇ ਹੋਰ ਨਾ ਕਿਤੇ ਚੰਨ ਚੜ ਕੇ ਬਹਿ ਜਾ।
ਹਾਏ ਹਾਏ, ਲਵਲੀ ਕਿੱਦਾਂ ਦੀ ਗੱਲ ਕਰ ਗਿਆ ਵਾ, ਇਹ ਕਿਸੇ ਨੂੰ ਕਿਉਂ ਨਾ ਰਿਸ਼ਤੇ ਬਾਰੇ।
ਹੈ ਨਹੀਂ ਅਜੋਤ ਆ ਕਹਿਣ ਡਿਆ ਵਾ ਲਵਲੀ, ਕਹਿੰਦਾ ਕਈ ਤੇ ਦਸਤੇ ਜਿੰਨੀ ਤੇ ਕਰਦ ਲੈ ਕੇ ਦਿੱਤੀ ਆ ਤੇ
ਇਹ ਛਿੱਲਣਾ ਹੀ ਪੈਣਾ ਹੋਰ।
ਓਡੀ ਕੀ ਵਿਚਾਰੀ ਆਪ ਆ ਤੇ ਓਡੀ ਕੀ ਕਰਦਾ।
ਧੁੱਪੇ ਬਹਿ ਕੇ ਛਿੱਲ ਲੈਂਦੀ ਸਗੋਂ।
ਉਹ ਨਹੀਂ, ਵਧੀਆ ਧੁੱਪ ਦਾ ਤੇ ਨਜ਼ਾਰਾ ਬੜਾ ਵਾ ਤੇ।
ਚਲੋ ਯਾਰ ਚੱਲੀਏ।
150 ਨਹੀਂ, ਮੈਂ ਇੱਥੇ ਬਸ ਇੱਥੇ ਬਹਿ ਕੇ ਨਾ ਵੇਖ ਕੇ ਲੱਤ ਵੇਖੀ ਚੁੱਕ ਚੁੱਕ ਰੱਖਣ ਦੇ, ਉਹ ਮੈਨੂੰ ਸ਼ੀਸ਼ੇ 'ਚ ਦਿਖਣ ਡਿਆ ਵਾ ਸੀਨ ਪੂਰਾ। ਵਾਹ, ਤੇ ਤੁਸੀਂ ਇਹ ਗੱਲ ਓਏ ਲਾਸਟ ਦਾ ਹੀ ਲਵਲੀ ਹਸਾਉਣਾ ਨਹੀਂ ਬਿਲਕੁਲ। ਮੈਂ ਤੁਹਾਨੂੰ ਸਿਰਫ ਇਹ ਗੱਲ ਕਹਿਣੀ ਇੱਥੇ ਬਹਿ ਕੇ, ਸਰਫ ਆ ਗਿਆ ਵਾ, ਤੁਸੀਂ ਕੁੜੀ ਦੇ ਇਦਾਂ ਗੁੱਤਾਂ ਗੁੰਦੇ ਹੋਏ ਹੋ ਨਾ, ਲੈ ਗਏ ਇਧਰੋਂ ਦੀ ਤਾਂ ਆਏ ਉਧਰੋਂ ਦੀ। ਆ ਮੇਰਾ ਪੁੱਤ, ਕੁੜੀ ਦੇ ਆਹ ਟੋਪੀ ਲਾ ਲਓ ਨਾ।
ਹਾਂਜੀ।
ਗੁੱਤਾਂ ਕਰਦੀ ਹੋਵੇਂ ਤੇਰੀ ਤੇ ਕੁੜੀ ਤਾਂ ਅੱਗੇ ਸਾਡੇ ਕੋਲ ਆ ਕੇ ਰਾਜੀ ਨਹੀਂ ਆ। ਪਹਿਲਾਂ ਤੁਸੀਂ ਮੇਰੀ ਗੱਲ ਸੁਣੋ ਧਿਆਨ ਨਾਲ, ਤੁਸੀਂ ਪਹਿਲਾਂ ਇਹ ਗੱਲ ਕਰਨੀ ਆ, ਮੈਂ ਕਹਿਣਾ ਸਰਫ ਆ ਗਿਆ, ਤੁਸੀਂ ਲਵਲੀ ਨੂੰ ਦੱਸਣਾ, ਮੈਂ ਕਹਿਣਾ ਮੈਂ ਇਹਦੀ ਖਬਰ ਲੈ ਕੇ ਆਉਂਦਾ, ਤੁਸੀਂ ਕਹਿਣਾ ਨਹੀਂ ਕੁਛ ਨਹੀਂ ਕਹਿਣਾ, ਇਹਦਾ ਵਿਆਹ ਕਰੋ। ਮੈਂ ਕਹਿਣਾ ਵਿਆਹ ਤਾਂ ਤੁਸੀਂ ਕਹਿੰਦੇ ਜੇ ਤੇ ਵਿਆਹ ਤੇ ਤਾਂ ਕਰੀਏ, ਤੇ ਹੁਣ ਵਿਆਹ ਕਰ ਦਾਂਗੇ ਤੇ ਰਹਿਣਾ ਉਹਨੇ ਕਿੱਥੇ ਆ? ਇੱਕ ਦੋ ਤੇ ਕਮਰੇ, ਇੱਕ ਆਹ ਤੇ ਇੱਕ ਉਹ ਵਾਲਾ, ਤੇ ਜਾਂ ਫਿਰ ਉੱਤੇ ਪਾ ਲੈਨੇ ਕਮਰੇ ਤੇ ਫੇਰ ਕਰ ਦਾਂਗੇ। ਇੰਨੀ ਕਾਹਲੀ ਨਾ ਪਾਓ ਸਰ ਜਣੇ ਜੇ, ਸਾਰੀਆਂ ਗੱਲਾਂ ਨੀ ਤੁਸੀਂ ਸੋਚਦੇ। ਤੁਸੀਂ ਕਹਿਣਾ ਪਰ ਜਿੰਨੇ ਅਸੀਂ ਔਖੇ ਆ ਤੇ ਸਾਨੂੰ ਪਤਾ ਵਾ ਉਹ ਕਿੰਨਾ ਬੋਲਿਆ ਵਾ ਤੇ ਕੀ ਗੱਲ, ਇਹਦਾ ਫਰਜ਼ ਨਹੀਂ ਵੀ ਕੰਮ ਕਰੇ, ਘਰ 'ਚ ਰਹਿੰਦਾ ਤੇ ਠੀਕ ਆ। ਇਹਦੇ ਬਾਰੇ ਗੱਲਾਂ ਕਰਨੀਆਂ, ਅਸੀਂ ਕਹਿਣਾ ਚੱਲ ਕੋਈ ਨਹੀਂ ਆ, ਨਿੱਕੀ ਜੀ ਦਾ ਸੋਚੀਏ।
ਸ਼ੁਰੂ ਕਿੱਥੋਂ ਕਰਨਾ?
ਉਹ ਮੈਂ ਉਹ ਕਰਨਾ ਸ਼ੁਰੂ ਆ ਕੇ ਤੂੰ ਚੱਲ ਚੱਲ ਯਾਰ। ਚੂੜਾ ਸੈੱਟ ਕਰੋ ਜੀ।
2 1।
ਕੁੜੀ ਨੂੰ ਤਿਆਰ ਤੇ ਕਰੋ ਮਸਾਂ, ਇੱਥੇ ਬੈਠੇ।
ਖਬਰ ਲੈਂਦੇ ਤੁਸੀਂ, ਉਹਦੀ ਕੋਈ ਖਬਰ ਨਹੀਂ ਲੈਣੀ, ਬਸ ਤੁਸੀਂ ਉਹਦਾ ਵਿਆਹ ਕਰ ਦਿਓ।
ਉਹ ਵਿਆਹ ਵੱਲੋਂ ਤਾਂ ਤੁਸੀਂ ਸਾਰਾ ਟੱਬਰ ਬੜਾ ਕਾਲਾ ਪਏ ਜੇ, ਕਾਲੇ ਪਏ ਜੇ।
ਕਾਲਾ
ਉਹ ਵਿਆਹ ਵੱਲੋਂ ਤੁਸੀਂ ਸਾਰੇ ਬੜੇ ਕਾਲੇ ਪਏ ਜੇ, ਪਰ ਇਹ ਤੇ ਮੈਨੂੰ ਗੱਲ ਦੱਸੋ ਵੀ
ਔਖੇ ਹੋਣ ਦਾ ਤਾਂ ਨਹੀਂ ਪਤਾ, ਪਰ ਜਿੰਨਾ ਹੀ ਹੁਣ ਔਖੇ ਆ ਨਾ।
ਉਹ ਚੱਲ ਕੋਈ ਗੱਲ ਨਹੀਂ।
ਜਿੰਨਾ ਹੁਣ ਅਸੀਂ ਔਖੇ ਆ ਨਾ, ਉਹਦਾ ਸਾਨੂੰ ਹੀ ਪਤਾ ਵਾ।
ਲੱਗੇ ਜਾਣਾ ਸਕੂਲੇ? ਜਾਣਾ ਵਾ ਤੈਨੂੰ ਸਕੂਲੇ ਨਾ ਮੇਰਾ ਪਾਵਾਂ ਤੇਰੀ ਮੈਂ ਧੌਣ ਘੁੱਟ ਦੇਣੀ।